ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਈ ਹੈ ਜੀ ਆਪਾਂ ਨੇ ਗਾਜਰਾਂ ਦੀ ਬਰਫੀ, ਯਾਨੀ ਕਿ ਗਜਰੇਲਾ ਬਰਫੀ, ਜਿਹੜੀ ਕਿ ਸਰਦੀਆਂ ਦੀ ਡਿਸ਼ ਹੈ, ਠੀਕ ਹੈ ਜੀ। ਕਿਉਂਕਿ ਸਰਦੀਆਂ ਦੇ ਵਿੱਚ ਹੁਣ ਸੀਜ਼ਨ ਚੱਲ ਰਿਹਾ ਸਬਜ਼ੀਆਂ ਦਾ, ਤਾਜ਼ੀਆਂ ਦਾ। ਸੋ ਆਪਾਂ ਨੇ ਤਾਜ਼ੀਆਂ ਗਾਜਰਾਂ ਤੋਂ ਇਹ ਬਣਾਈ ਆ। ਸੋ ਮੈਨੂੰ ਆਇਆ ਸੀਗਾ ਜੀ ਕਮੈਂਟ ਇਹਦੀ ਰੈਸਪੀ ਬਾਰੇ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਈ ਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ ਜਿਹੜਾ ਜਿਹੜਾ ਮੈਂ ਸਮਾਨ ਲਿਆ ਇਹਦੇ 'ਚ ਪਾਉਣ ਵਾਸਤੇ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਹਲੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਸਾਡਾ ਚੈਨਲ ਵੀ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਹਲਵਾਈ ਸਟਾਈਲ ਬਹੁਤ ਹੀ ਵਧੀਆ ਬਰਫੀ। ਆਹ ਦੇਖੋ ਜੀ, ਕਿੰਨੀ ਵਧੀਆ ਬਣ ਕੇ ਇਹ ਤਿਆਰ ਹੋਈ ਆ। ਤੇ ਕਿਵੇਂ ਕਿਵੇਂ ਬਣਾਈ ਹੈ ਫਿਰ ਤੁਹਾਨੂੰ ਸਿਖਾਉਂਦੇ ਆ। ਆਜੋ ਫਿਰ ਵੀਡੀਓ ਨਾਲ ਬਣੇ ਰਹੋ, ਰੈਸਪੀ ਕਰਦੇ ਆ ਸਟਾਰਟ। ਸਭ ਤੋਂ ਪਹਿਲਾਂ ਜਿਹੜਾ ਕੰਮ ਹੈਗਾ ਜੀ, ਆਪਾਂ ਨੇ ਗਾਜਰਾਂ ਲੈ ਲੈਣੀਆਂ ਏ, ਉਹ ਚੰਗੀ ਤਰ੍ਹਾਂ ਧੋਣੀਆਂ ਤੇ ਛਿੱਲਣੀ ਆਪਾਂ ਨੇ, ਠੀਕ ਹੈ ਜੀ। ਗਾਜਰਾਂ ਦੀ ਬਰਫੀ ਬਣਾਉਣ ਵਾਸਤੇ ਵਧੀਆ ਕੁਆਲਿਟੀ ਦੀ ਲਾਲ ਗਾਜਰ ਤੁਸੀਂ ਵਰਤਿਓ। ਤੇ ਗਾਜਰਾਂ ਦਾ ਜਿਹੜਾ weight ਹੈਗਾ ਉਹ ਹੈਗਾ 1 ਕਿਲੋ, ਯਾਨੀ 1 kg, ਠੀਕ ਹੈ ਜੀ, ਗਾਜਰਾਂ ਇਹ। ਤੇ ਹੁਣ ਆਪਾਂ ਨੇ ਇਹਨਾਂ ਨੂੰ ਕਰਨਾ ਗ੍ਰੇਟ, ਯਾਨੀ ਕੱਦੂਕਾਸ ਇਹ ਕਰ ਲੈਣੀਆਂ ਏ। ਤੇ ਬਰੀਕ ਪਾਸੇ ਤੇ ਕਰਨੀ ਆਪਾਂ ਨੇ ਇਹ। ਜੇ ਤਾਂ ਬਣਾ ਰਹੇ ਆਪਾਂ ਗਜਰੇਲਾ, ਫਿਰ ਤਾਂ ਆਪਾਂ ਨੇ ਕਰਨੀਆਂ ਮੋਟੀਆਂ ਕੱਦੂਕਾਸ, ਪਰ ਜੇ ਆਪਾਂ ਨੇ ਬਰਫੀ ਬਣਾਉਣੀ ਆ, ਫਿਰ ਆਪਾਂ ਨੇ ਬਰੀਕ ਵਾਲੀ ਸਾਈਡ ਤੋਂ ਕੱਦੂਕਾਸ ਕਰਨੀ ਹੈ, ਯਾਨੀ ਗ੍ਰੇਟ ਕਰਨੀ ਹੈ। ਤੇ ਹੁਣ ਆਪਾਂ ਇਹਨਾਂ ਨੂੰ ਕੱਦੂਕਾਸ ਯਾਨੀ ਗ੍ਰੇਟ ਕਰ ਲੈਂਦੇ ਆ, ਠੀਕ ਹੈ ਜੀ, ਇਸ ਤਰੀਕੇ ਨਾਲ। ਸੋ ਇਸ ਤਰੀਕੇ ਦੀਆਂ ਆਪਾਂ ਨੇ ਇਹ ਕਰਨੀ ਹੈ। ਤੇ ਗਾਜਰਾਂ ਜਿਹੜੀਆਂ ਆਪਾਂ ਨੇ ਕੱਦੂਕਾਸ ਯਾਨੀ ਗ੍ਰੇਟ ਕਰ ਲਈਆਂ, ਆ ਦੇਖੋ ਜੀ। ਤੇ ਹੁਣ ਆਪਾਂ ਇਹਨਾਂ ਨੂੰ ਬਣਾਉਣਾ, ਯਾਨੀ ਗਜਰੇਲਾ ਬਰਫੀ ਬਣਾਉਣੀ ਕਰਦੇ ਆ ਸਟਾਰਟ। ਤੇ ਹੁਣ ਆਪਾਂ ਲਵਾਂਗੇ ਇੱਕ ਕੜਾਹੀ। ਕੜਾਹੀ ਹੈ, ਜਦੋਂ ਵੀ ਬਰਫੀ ਬਣਾਉਣੀ ਜਾਂ ਤੁਸੀਂ ਗਾਜਰ ਦਾ ਹਲਵਾ ਬਣਾਉਣਾ, ਉਹ ਥੋੜ੍ਹੀ ਜਿਹੀ ਭਾਰੀ ਹੋਣੀ ਚਾਹੀਦੀ ਹੈ, ਠੀਕ ਹੈ ਜੀ, ਯਾਨੀ ਹੈਵੀ ਹੋਣੀ ਚਾਹੀਦੀ ਆ। ਜੇ ਹੌਲੀ ਕੜਾਹੀ ਹੋਊਗੀ ਤਾਂ ਇਹਨੂੰ ਥੱਲੇ ਲੱਗਣੇ ਦਾ ਜ਼ਿਆਦਾ ਜਿਹੜੇ ਚਾਂਸ ਹੋ ਜਾਂਦੇ, ਠੀਕ ਹੈ ਜੀ, ਮਤਲਬ ਵੀ ਥੱਲੇ ਲੱਗਦੀ ਫਿਰ ਆਪਣਾ ਗਜਰੇਲਾ ਜਾਂ ਗਾਜਰ ਦੀ ਬਰਫੀ। ਤੇ ਹੁਣ ਆਪਾਂ ਇਹਨੂੰ ਪਕਾਵਾਂਗੇ, ਠੀਕ ਹੈ ਜੀ, 10 ਤੋਂ 15 ਮਿੰਟ। ਕੁਛ ਨਹੀਂ ਇਹਦੇ ਵਿੱਚ ਪਾਉਣਾ ਆਪਾਂ ਨੇ ਹਾਲੇ, ਨਾ ਕੋਈ ਦੁੱਧ ਪਾਉਣਾ, ਨਾ ਕੋਈ ਖੰਡ, ਕਿਉਂਕਿ ਪਹਿਲਾਂ ਆਪਾਂ ਨੇ ਥੋੜ੍ਹਾ ਜਿਹਾ ਇਹਦਾ ਪਾਣੀ ਸੁਕਾਉਣਾ ਹੈ ਤੇ ਸੇਕ ਰੱਖਣਾ ਪੂਰਾ। ਤੇ ਲਓ ਜੀ, ਇੱਦਾਂ ਹੁਣ ਆਪਾਂ ਇਹਨੂੰ ਚਲਾਉਂਦੇ ਰਹੂੰਗੇ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਇੱਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਸਪੋਰਟ ਕਰਦੇ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਨਾਲੇ ਕਮੈਂਟ ਕਰਦੇ ਕਰੋ, ਠੀਕ ਹੈ ਜੀ। ਕਮੈਂਟ ਕਰਨ ਨਾਲ ਥੋੜ੍ਹਾ ਜਿਹਾ ਹੌਸਲਾ ਮਿਲ ਜਾਂਦਾ ਹੈ। ਤੇ ਲਓ ਜੀ, ਇਹਨੂੰ ਪਕਾ ਲੈਂਦੇ ਆ ਹੁਣ ਆਪਾਂ। ਗਾਜਰਾਂ ਨੂੰ ਪੱਕਦਿਆਂ ਨੂੰ 10 ਤੋਂ 15 ਮਿੰਟ ਹੋ ਗਏ ਆ ਜੀ। ਤੇ ਹੁਣ ਆਪਾਂ ਇਹ 'ਚ ਐਡ ਕਰੂੰਗੇ ਦੁੱਧ। 1 kg ਆਪਾਂ ਨੇ ਗਾਜਰਾਂ ਲਈਆਂ ਏ ਤੇ ਅੱਧਾ ਕਿਲੋ ਆਪਾਂ ਨੇ ਦੁੱਧ ਐਡ ਕਰ ਲੈਣਾ, ਠੀਕ ਆ ਜੀ, ਇਹਦੇ 'ਚ। ਤੇ ਜਿਹੜਾ ਦੁੱਧ ਐਡ ਕਰਨਾ ਏ, ਉਹ ਤੁਸੀਂ ਕਰਨਾ ਐਨ ਫੁੱਲ ਫੈਟ, ਠੀਕ ਹੈ ਜੀ, ਯਾਨੀ ਦੁੱਧ ਦੀ ਫੁੱਲ ਫੈਟ ਹੋਣੀ ਚਾਹੀਦੀ, ਜ਼ਿਆਦਾ ਪਤਲਾ ਦੁੱਧ ਐਡ ਨਹੀਂ ਕਰਨਾ। ਤੇ ਲਓ ਜੀ, ਜ਼ਿਆਦਾ ਦੁੱਧ ਵੀ ਨਾ ਪਾਇਓ। ਤੇ ਜੇ ਤੁਸੀਂ ਹਲਵਾ ਬਣਾ ਰਹੇ ਹੋ, ਫਿਰ ਕਿਲੋ ਗਾਜਰਾਂ ਦੇ ਵਿੱਚ ਕਿਲੋ ਦੁੱਧ ਵੀ ਚੱਲ ਜੂਗਾ, ਪਰ ਆਪਾਂ ਬਣਾ ਰਹੇ ਹਾਂ ਬਰਫੀ, ਇਸ ਕਰਕੇ ਆਪਾਂ ਨੇ ਅੱਧਾ ਕਿਲੋ ਹੀ ਦੁੱਧ ਪਾਉਣਾ, ਯਾਨੀ ਹਾਫ kg।
ਤੇ ਲਓ ਜੀ, ਇੱਕ ਕੌਲੀ ਪਾ ਦੂੰਗੇ ਆਪਾਂ ਖੰਡ ਦੀ। ਤੇ ਖੰਡ ਹੈ ਜਿਹੜੀ ਤੁਸੀਂ ਅੱਧੀ ਕੌਲੀ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਚੁਆਇਸ ਆ, ਠੀਕ ਹੈ ਜੀ। 1 ਕਿੱਲੋ ਗਾਜਰਾਂ ਦੇ ਵਿੱਚ ਜਿਹੜੀ ਆਪਾਂ ਨੇ 200-250 ਗ੍ਰਾਮ ਚੀਨੀ ਪਾ ਦੇਣੀ ਆ ਤੇ ਜ਼ਿਆਦਾ ਚੀਨੀ ਵੀ ਨਹੀਂ ਪਾਉਣੀ ਹੈਗੀ। ਤੇ ਹੁਣ ਆਪਾਂ ਇਹਨੂੰ ਪਕਾਉਂਗੇ ਐਨ ਚੰਗੀ ਤਰ੍ਹਾਂ। ਤੇ ਹੁਣ ਇਹਨੂੰ ਪੱਕਣ ਨੂੰ ਜਿਹੜਾ ਟਾਈਮ ਆ, ਠੀਕ ਹੈ ਜੀ, ਤਕਰੀਬਨ 30 ਤੋਂ 35 ਮਿੰਟ ਲੱਗ ਜਾਣੇ ਆ। ਤੇ ਨੀਚੋਂ ਨਾਲ ਇਹਨੂੰ ਪਕਾਇਓ ਤੇ ਫਿਰ ਆਪਣੀ ਬਰਫੀ ਆ ਜਿਹੜੀ ਐਨ ਬਣ ਜੂਗੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਪਕਾਈ ਜਾਉਂਗੇ ਜਦੋਂ ਤੱਕ ਇਹ ਐਨ ਗਾੜਾ ਨਹੀਂ ਹੋ ਜਾਂਦਾ ਤੇ ਨਾਲੇ ਗਾਜਰਾਂ ਨਹੀਂ ਗਲ ਜਾਂਦੀਆਂ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ ਐਡ ਕਰ ਦੂੰਗੇ। ਤੇ ਤੁਸੀਂ ਇਹਦੇ ਵਿੱਚ ਕੋਈ ਜੇ ਕਲਰ ਪਾਉਣਾ ਹੋਇਆ ਕਲਰ ਵੀ ਪਾ ਸਕਦੇ ਹੋ, ਜਾਂ ਫਿਰ ਥੋੜ੍ਹਾ ਜਿਹਾ ਤੁਸੀਂ ਇਹਦੇ ਵਿੱਚ ਕੱਟ ਕੇ ਚੁਕੰਦਰ ਪਾ ਦਿਓ, ਠੀਕ ਹੈ ਜੀ। ਚੁਕੰਦਰ ਨਾਲ ਵੀ ਜਿਹੜਾ ਕਲਰ ਹੈ ਥੋੜ੍ਹਾ ਜਿਹਾ ਹੋਰ ਮਤਲਬ ਵਧੀਆ ਆ ਜਾਂਦਾ ਏ। ਜਦੋਂ ਆਪਾਂ ਨੇ ਇਹ ਪਕਾਉਣਾ, ਠੀਕ ਹੈ ਜੀ, ਜਦੋਂ ਆਪਾਂ ਇਹਦੇ ਵਿੱਚ ਦੁੱਧ ਪਾਉਂਦੇ ਹਾਂ ਉਸ ਤੋਂ 10 ਕੁ ਮਿੰਟ ਬਾਅਦ ਨਾ ਇਹ ਇੱਦਾਂ ਦਾ ਹੋਣ ਲੱਗ ਜਾਂਦਾ ਏ, ਯਾਨੀ ਦੁੱਧ ਵੀ ਇਹਦਾ ਸੁੱਕਣ ਲੱਗ ਜਾਂਦਾ, ਠੀਕ ਹੈ ਜੀ। ਤੇ ਗਾਜਰਾਂ ਵੀ ਦੇਖੋ ਜਿਹੜੀਆਂ ਆਪਣੀਆਂ ਐਨ ਗਲ ਗਈਆਂ। ਤੇ ਹੁਣ ਆਪਾਂ ਇਹਨੂੰ ਇੱਦਾਂ ਹੀ ਪਕਾਈ ਜਾਉਂਗੇ। ਤੇ ਜਦੋਂ ਇਹਦਾ ਦੁੱਧ, ਠੀਕ ਹੈ ਜੀ, ਸੁੱਕ ਜਾਵੇ ਜਾਣੀ ਵਿੱਚ ਤੇ ਔਰ ਗਾਜਰਾਂ ਗਲ ਜਾਵੇ, ਉਸ ਤੋਂ ਬਾਅਦ ਫਿਰ ਤੁਸੀਂ ਥੋੜ੍ਹਾ ਜਿਹਾ ਸੇਕ ਵੀ ਘੱਟ ਕਰ ਲਿਓ ਤੇ ਇਹਨੂੰ ਹਿਲਾਉਣਾ ਵੀ ਲਗਾਤਾਰ ਹੈ ਫਿਰ, ਕਿਉਂਕਿ ਫਿਰ ਥੱਲੇ ਲੱਗਣ ਦੇ ਜਿਹੜੇ ਇਹਦੇ ਚਾਂਸ ਆ ਉਹ ਜ਼ਿਆਦਾ ਹੋ ਜਾਂਦੇ ਆ। ਤੇ ਲਓ ਜੀ, ਆਹ ਦੇਖੋ ਕਿੰਨੀਆਂ ਵਧੀਆ ਗਾਜਰਾਂ ਜਿਹੜੀਆਂ ਗਲ ਚੁੱਕੀਆਂ। ਤੇ ਆਪਾਂ ਇਹਨੂੰ ਹੋਰ ਪਕਾ ਲੈਂਦੇ ਹਾਂ। ਤੇ ਜਦੋਂ, ਠੀਕ ਹੈ ਜੀ, ਆਪਣੀਆਂ ਗਾਜਰਾਂ ਇੱਦਾਂ ਬਿਲਕੁਲ ਡਰਾਈ ਜਿਹੀਆਂ ਹੋ ਜਾਣ ਨਾ, ਤਾਂ ਸਮਝ ਲਓ ਵੀ ਇਹ ਬਣਨ ਵਾਲਾ ਏ। ਆਹ ਦੇਖੋ ਗਾਜਰਾਂ ਨਾ ਜੁੜਨ ਲੱਗ ਗਈਆਂ ਹੁਣ ਆਪਸ ਦੇ ਵਿੱਚ, ਠੀਕ ਹੈ ਜੀ। ਇਹ ਇਕੱਠਾ ਹੋਣ ਲੱਗ ਗਿਆ ਤਾਂ ਸਮਝ ਲਓ ਹੁਣ ਇਹ ਛੇਤੀ ਉਹ ਹੋ ਜਾਊਗਾ। ਤੇ ਇਹ ਟਾਈਮ 'ਤੇ ਆਪਾਂ ਨੇ ਇਹਦੇ ਵਿੱਚ ਥੋੜ੍ਹਾ ਜਿਹਾ ਘੀ ਐਡ ਕਰ ਦੇਣਾ ਦੇਸੀ, ਠੀਕ ਹੈ ਜੀ। 3-4 ਕੁ ਚਮਚੇ ਆ, ਤੁਸੀਂ ਦੇਖ ਸਕਦੇ ਜਿੰਨਾ ਕੁ ਮੈਂ ਪਾਇਆ ਏ, ਇੰਨਾ ਕੁ ਤੁਸੀਂ ਘੀ ਇਹਦੇ ਵਿੱਚ ਐਡ ਕਰ ਲਿਓ। ਤੇ ਜਦੋਂ, ਠੀਕ ਹੈ ਜੀ, ਗਾਜਰਾਂ ਇਹ ਆਪਣੀਆਂ ਐਨ ਜਮੀ ਡੋ 'ਚ ਆਉਣ ਲੱਗ ਜਾਵੇ, ਜਿਵੇਂ ਡੋ ਹੁੰਦਾ, ਠੀਕ ਹੈ ਜੀ। ਆਹ ਦੇਖੋ ਹੁਣ ਇਹ ਇਕੱਠੀਆਂ ਹੋਣ ਲੱਗ ਗਈਆਂ, ਤਾਂ ਸਮਝ ਲਓ ਇਹ ਬਰਫੀ ਹੈ ਜਿਹੜੀ ਆਪਣੀ ਜੰਮ ਜੂਗੀ, ਠੀਕ ਹੈ ਜੀ। ਇਸ ਟਾਈਮ 'ਤੇ ਆਪਾਂ ਨੇ ਇਹਦੇ ਵਿੱਚ ਥੋੜ੍ਹਾ ਬਹੁਤਾ 3-4 ਚਮਚੇ ਨਾਰੀਅਲ ਦੇ ਬੁਰਾਦੇ ਦੇ ਪਾਉਣੇ ਆ, ਯਾਨੀ ਕੋਕੋਨਟ ਪਾਊਡਰ। ਇਹ ਆਪਾਂ ਨੇ ਤਾਂ ਪਾਉਣਾ ਹੈ ਕਿਉਂਕਿ ਇਹ ਬਰਫੀ ਨੂੰ ਜੰਮਣ ਦੇ ਵਿੱਚ, ਠੀਕ ਹੈ ਜੀ, ਹੈਲਪ ਕਰੂਗਾ ਤੇ ਨਾਲੇ ਬਰਫੀ ਦਾ ਜਿਹੜਾ ਫਲੇਵਰ ਆ ਥੋੜ੍ਹਾ ਜਿਹਾ ਵਧੀਆ ਹੋ ਜਾਊਗਾ। ਆਹ ਦੇਖੋ ਜੀ, ਹੁਣ ਇਹ ਐਨ ਇਕੱਠੀਆਂ ਹੋਣ ਲੱਗ ਗਈਆਂ। ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਹਾਲੇ ਵੀ ਯਾਨੀ ਪੱਕਣ ਨੂੰ ਇਹਨੂੰ ਟਾਈਮ ਲੱਗੂਗਾ, ਠੀਕ ਹੈ ਜੀ। ਤਕਰੀਬਨ 5 ਤੋਂ 6 ਮਿੰਟ ਇਹਨੂੰ ਹੋਰ ਲੱਗ ਜਾਣੇ ਆ। ਤੇ ਜਦੋਂ ਬਿਲਕੁਲ ਇਹ ਇਕੱਠਾ ਹੋ ਜਾਵੇ ਨਾ, ਉਸ ਟਾਈਮ 'ਤੇ ਤੁਸੀਂ ਇਹਨੂੰ ਸੇਕ ਘੱਟ ਕਰਕੇ ਪਕਾਉਣਾ ਹੈ, ਠੀਕ ਹੈ ਜੀ। ਜੇ ਸੇਕ ਜ਼ਿਆਦਾ ਕਰੋਗੇ ਫਿਰ ਆਹ ਦੇਖੋ ਜਿੱਦਾਂ ਸਾਈਡਾਂ 'ਤੇ ਨਹੀਂ ਲੱਗਣ ਲੱਗ ਜਾਂਦਾ, ਫਿਰ ਜਿਹੜੀ ਬਰਫੀ ਹੈ ਜਾਣੀ ਆਪਣੀ ਗਜਰੇਲੇ ਦੀ, ਉਹ ਸਾਈਡਾਂ 'ਤੇ ਜਾਣੀ ਲੱਗਣ ਲੱਗ ਜੂਗੀ ਅਤੇ ਜਲ ਜੂਗੀ। ਇਸ ਕਰਕੇ ਇਸ ਟਾਈਮ 'ਤੇ ਆਪਾਂ ਨੇ ਇਹਨੂੰ ਹੁਣ ਮੀਡੀਅਮ ਸੇਕ ਪਰ ਪਕਾਉਣਾ ਹੈ 4 ਤੋਂ 5 ਮਿੰਟ ਹੋਰ। ਆਹ ਦੇਖੋ ਹੁਣ ਇਹ ਬਿਲਕੁਲ ਇਕੱਠਾ ਹੋਣ ਲੱਗ ਗਿਆ। ਇਹਦੀ ਆਹੀ ਨਿਸ਼ਾਨੀ ਆ ਵੀ ਹੁਣ ਇਹ ਬਰਫੀ ਬਣ ਕੇ ਆਪਣੀ ਜੰਮ ਜੂਗੀ। ਤੇ ਇੱਕ ਕੜਾਹੀ ਹੈ ਜਿਹੜੀ ਇਹ ਛੱਡਣ ਲੱਗ ਗਿਆ, ਠੀਕ ਹੈ ਜੀ। ਆਹ ਦੇਖੋ ਜਦੋਂ ਬਰਫੀ ਨਾ ਇੱਦਾਂ ਕੜਾਹੀ ਨੂੰ ਛੱਡਣ ਲੱਗ ਜਾਣ, ਸਾਰਾ ਡੋ ਇਕੱਠਾ ਹੋਣ ਲੱਗ ਜਾਵੇ, ਤਾਂ ਸਮਝ ਲਓ ਬਰਫੀ ਐਨ ਹੁਣ ਆਪਣੀ ਜੰਮ ਜੂਗੀ। ਤੇ ਲਓ ਜੀ, ਬਰਫੀ ਬਣ ਕੇ ਆਪਣੀ ਰੈਡੀ ਹੈ ਜੀ। ਆਹ ਦੇਖੋ, ਹੁਣ ਬਿਲਕੁਲ ਇਹਨੇ ਕੜਾਹੀ ਜਿਹੜੀ ਇਹ ਛੱਡ ਚੁੱਕੀ ਆ, ਤਾਂ ਸਮਝ ਲਓ ਪਰਫੈਕਟ ਹੈ ਜੀ ਇਹ। ਹੁਣ ਇਹ ਜੰਮ ਜੂਗੀ। ਸੋ ਇਸ ਤਰੀਕੇ ਦੀ ਜਦੋਂ ਇਹ ਬਣੂਗੀ, ਆਹ ਦੇਖੋ, ਠੀਕ ਹੈ ਜੀ, ਬਿਲਕੁਲ ਐਨ ਡਰਾਈ ਹੋ ਚੁੱਕੀ ਆ। ਤੇ ਹੁਣ ਆਪਾਂ ਨੇ ਗੈਸ ਆ ਜਿਹੜਾ ਕਰਤੇ ਆ ਬੰਦ। ਤੇ ਹੁਣ ਆਪਾਂ ਇਹਨੂੰ 5-4 ਮਿੰਟ ਥੋੜ੍ਹੀ ਜਿਹੀ ਠੰਡੀ ਕਰਕੇ ਉਸ ਤੋਂ ਬਾਅਦ ਕਿਸੇ ਟਰੇ ਦੇ ਵਿੱਚ ਜਾਂ ਕਿਸੇ ਥਾਲੀ ਦੇ ਵਿੱਚ ਆਪਾਂ ਇਹਨੂੰ ਜਮਾ ਦੂੰਗੇ। ਤੇ ਲਓ ਜੀ, ਇੱਧਰ ਸਹਿਜਪ੍ਰੀਤ ਤੇ ਅਰਸ਼ਪ੍ਰੀਤ ਵੀ ਆ ਚੁੱਕੇ ਆ ਜੀ ਸਕੂਲ ਤੋਂ। ਬਾਈ ਸਤਿ ਸ੍ਰੀ ਅਕਾਲ ਕਰ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਪਹਿਲਾਂ ਸਤਿ ਸ੍ਰੀ ਅਕਾਲ ਕਰ ਪੁੱਤ।
ਸਤਿ ਸ਼੍ਰੀ ਅਕਾਲ।
ਕਿ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਲਓ ਜੀ, ਆਹ ਜਾਲੀ ਆਪਾਂ ਨੇ ਤਾਂ ਲਾਈ ਹੋਈ ਇੱਧਰ ਕਿਉਂਕਿ ਮੱਖੀਆਂ, ਠੀਕ ਹੈ ਜੀ, ਰਸੋਈ ਹੈ ਜਿਹੜੀ ਥੋੜ੍ਹੀ ਜਿਹੀ ਆਪਣੀ ਘਰ ਤੋਂ ਬਾਹਰ ਹੈ, ਮੱਖੀਆਂ ਆ ਜਾਂਦੀਆਂ। ਇਸ ਕਰਕੇ ਆਪਾਂ ਨੇ ਰਸੋਈ ਵਾਲੇ ਦਰਵਾਜ਼ੇ 'ਚ ਅੱਧੇ 'ਚ ਜਾਲੀ ਪਵਾਤੀ ਤੀ ਤੇ ਅੱਧੇ 'ਚ ਆਪਾਂ ਨੇ ਆਹ, ਠੀਕ ਹੈ ਜੀ, ਥੱਲੇ ਇਹਦਾ ਪਹਿਲਾਂ ਹੀ ਲੱਗਿਆ ਹੋਇਆ ਤਾ। ਤੇ ਦਰਵਾਜ਼ਾ ਲਾ ਕੇ ਆਪਾਂ ਵੀਡੀਓ ਬਣਾਉਂਦੇ ਹਾਂ ਕਿਉਂਕਿ ਫਿਰ ਮੱਖੀਆਂ ਮੁੱਖੀਆਂ ਬਹੁਤ ਆ ਜਾਂਦੀਆਂ, ਠੀਕ ਹੈ ਜੀ। ਤੇ ਜਦੋਂ ਤੱਕ ਆਪਣੀ ਬਰਫੀ ਠੰਡੀ ਹੁੰਦੀ ਹੈ, ਠੀਕ ਹੈ ਜੀ, ਥੋੜ੍ਹਾ ਜਿਹਾ ਇੱਕ ਟਰੇ ਦੇ ਵਿੱਚ ਆਪਾਂ ਰਿਫਾਇੰਡ ਆਇਲ ਜਾਂ ਦੇਸੀ ਘੀ ਲਾ ਲੂੰਗੇ। ਤੇ ਮੈਂ ਲਾ ਰਿਹਾ ਦੇਸੀ ਘੀ। ਦੇਸੀ ਘੀ ਲਾ ਲਿਓ ਕਿਉਂਕਿ ਜਦੋਂ ਆਪਾਂ ਬਰਫੀ ਦੀ ਕਟਿੰਗ ਕਰੂੰਗੇ ਨਾ, ਆਪਾਂ ਥੋੜ੍ਹਾ ਜਿਹਾ ਇਹਨੂੰ ਗਰਮ ਕਰ ਲੂੰਗੇ ਟਰੇ ਨੂੰ, ਤੇ ਫਿਰ ਠੀਕ ਹੈ ਜੀ, ਆਸਾਨੀ ਨਾਲ ਜਿਹੜੀ ਇਹ ਬਰਫੀ ਦੇ ਪੀਸ ਆ ਜਿਹੜੇ ਆਪਣੇ ਬਾਹਰ ਆ ਜੂਗੇ। ਤੇ ਲਓ ਜੀ, ਆਹ ਦੇਖੋ, ਇਸ ਤਰੀਕੇ ਨਾਲ ਆਪਾਂ ਨੇ ਟਰੇ ਦੇ ਵਿੱਚ ਦੇਸੀ ਘੀ ਹੈ ਜਿਹੜਾ ਲਾ ਲੈਣਾ ਹੈ। ਤੇ ਆ ਲਓ ਜੀ, ਬਰਫੀ ਹੈ ਜਿਹੜੀ ਦੇਖੋ ਆਪਣੀ ਐਨ ਬਿਲਕੁਲ ਆਹ ਦੇਖੋ ਇਕੱਠੀ ਜਿਹੀ ਹੋ ਗਈ। ਸੋ ਇਸ ਤਰੀਕੇ ਨਾਲ ਇਹ ਜੁੜ ਜਾਂਦੀ ਆ। ਸੋ ਇੱਥੇ ਪਤਾ ਲੱਗ ਜਾਂਦਾ ਵੀ ਇਹ ਜੰਮ ਜੂਗੀ, ਠੀਕ ਹੈ ਜੀ। ਤੇ ਲਓ ਜੀ, ਬਰਫੀ ਆਪਣੀ ਅੱਧੀ ਕੁ ਠੰਡੀ ਹੋ ਚੁੱਕੀ ਆ ਤੇ ਜ਼ਿਆਦਾ ਠੰਡੀ ਇਹ ਕਰਨੀ ਨਹੀਂ ਹੈਗੀ। ਤੇ ਹੁਣ ਆਪਾਂ ਇਹਨੂੰ ਪਾ ਦਿੰਦੇ ਆ ਟਰੇ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਇੱਦਾਂ ਸੈੱਟ ਕਰ ਦੂੰਗੇ, ਠੀਕ ਹੈ ਜੀ। ਕਿਸੇ ਚਮਚ ਨੂੰ ਤੁਸੀਂ ਥੋੜ੍ਹਾ ਜਿਹਾ ਘੀ ਲਾ ਲਿਓ ਤੇ ਘੀ ਲਾਉਣ ਤੋਂ ਬਾਅਦ ਆਪਾਂ ਨੇ ਇੱਦਾਂ ਇਹ ਸੈੱਟ ਕਰ ਦੇਣੀ ਆ। ਤੇ ਇਹਨੂੰ ਜ਼ਿਆਦਾ ਪਤਲੀ ਨਾ ਕਰਿਓ, ਠੀਕ ਹੈ ਜੀ ਤੁਸੀਂ, ਕਿਉਂਕਿ ਜਿਹੜੀ ਗਜਰੇਲਾ ਬਰਫੀ ਹੁੰਦੀ ਹੈ ਗਾਜਰਾਂ ਦੀ, ਉਹ ਥੋੜ੍ਹੀ ਜਿਹੀ ਮੋਟੀ ਹੁੰਦੀ ਹੈ, ਤੁਸੀਂ ਦੁਕਾਨਾਂ ਪਰ ਵੀ ਦੇਖਿਆ ਹੋਣਾ। ਜੇ ਜ਼ਿਆਦਾ ਪਤਲੀ ਕਰੋਗੇ ਨਾ, ਫਿਰ ਜਦੋਂ ਕੱਟੂਗੇ ਇਹ ਟੁੱਟੂਗੀ। ਇਸ ਕਰਕੇ ਆਪਾਂ ਨੇ ਥੋੜ੍ਹੀ ਜਿਹੀ ਇਹ ਮੋਟੀ ਜਿਹੜੀ ਉਹ ਸੈੱਟ ਕਰਨੀ ਆ ਟਰੇ ਦੇ ਵਿੱਚ, ਠੀਕ ਆ ਜੀ, ਤਾਂ ਜੋ ਜਦੋਂ ਆਪਾਂ ਇਹਨੂੰ ਕੱਟੀਏ ਫਿਰ ਇਹ ਟੁੱਟੇ ਨਾ, ਜਾਣੀ ਇਹਦੇ ਪੀਸ ਨਾ ਖਰਾਬ ਹੋ ਗਏ। ਤੇ ਲਓ ਜੀ, ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਕਰ ਦਿੰਦੇ ਹਾਂ ਸੈੱਟ ਟਰੇ ਦੇ ਵਿੱਚ। ਸੋ ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਤੇ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆ ਜੀ, ਇੱਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਹੈ ਜਿਹੜਾ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਇਹਨੂੰ ਹੁਣ ਆਪਾਂ ਕਰ ਦਿੰਦੇ ਹਾਂ ਸੈੱਟ ਐਨ ਚੰਗੀ ਤਰ੍ਹਾਂ। ਤੇ ਲਓ ਜੀ, ਬਰਫੀ ਜਿਹੜੀ ਸੈੱਟ ਕਰ ਲਈ ਹੈ ਜੀ ਆਪਾਂ ਨੇ। ਤੇ ਥੋੜ੍ਹੇ ਜਿਹੇ ਆਪਾਂ ਪਿਸਤੇ ਤੇ ਬਦਾਮ ਆ ਜਿਹੜੇ ਬਰੀਕ ਬਰੀਕ ਆਪਾਂ ਨੇ ਕੱਟੇ ਤੇ ਉਹ ਲਾ ਲੂੰਗੇ ਇਹਦੇ ਉੱਪਰ। ਆ ਲਓ ਜੀ, ਠੀਕ ਹੈ ਜੀ।
ਥੋੜ੍ਹੇ ਜਿਹੇ ਆਪਾਂ ਨੇ ਪਿਸਤੇ ਤੇ ਬਦਾਮ ਜਿਹੜੇ ਲਾ ਲਏ ਆ, ਤੇ ਹੁਣ ਆਪਾਂ ਇਹਨਾਂ ਨੂੰ ਵੀ ਉੱਪਰ ਤੇ ਸੈੱਟ ਕਰ ਦੂੰਗੇ ਤਾਂ ਜੋ ਇਹ ਇਹਦੇ ਵਿੱਚ ਲੱਗ ਜਾਵੇ, ਤਾਂ ਜੋ ਕੱਟਣ ਦੇ ਟਾਈਮ ਇਹ ਬਾਹਰ ਨਾ ਆਵੇ, ਠੀਕ ਹੈ ਜੀ। ਤੇ ਲਓ ਜੀ, ਪਿਸਤੇ ਬਦਾਮ ਆਪਾਂ ਨੇ ਇਹਦੇ ਵਿੱਚ ਐਨ ਫਿੱਟ ਕਰਤੇ ਆ ਹੁਣ, ਆ ਦੇਖੋ। ਤੇ ਲਓ ਜੀ, ਹਲਵਾਈ ਸਟਾਈਲ ਗਾਜਰਾਂ ਦੀ ਬਰਫੀ ਬਣ ਕੇ ਰੈਡੀ ਆ। ਤੇ ਹੁਣ ਇਹਨੂੰ ਜੰਮਣ ਨੂੰ, ਠੀਕ ਹੈ ਜੀ, ਤਕਰੀਬਨ 5 ਤੋਂ 6 ਘੰਟੇ ਲੱਗੂਗੇ ਤੇ 5-6 ਘੰਟੇ ਬਾਅਦ ਆਪਾਂ ਇਹਦੀ ਕਟਿੰਗ ਕਰੂੰਗੇ। ਤੇ ਤੁਸੀਂ ਇਹਨੂੰ ਪੂਰੀ ਰਾਤ ਵੀ ਰੱਖ ਸਕਦੇ ਹੋ, ਠੀਕ ਹੈ ਜੀ। ਜਿਵੇਂ ਕਿ ਆਪਾਂ ਨੇ ਮੰਨ ਲਓ ਵੀ ਹੁਣ ਜਮਾਤੀ ਇਹ ਸ਼ਾਮ ਨੂੰ, ਤਾਂ ਪੂਰੀ ਰਾਤ ਰੱਖ ਲਿਓ ਤੇ ਸਵੇਰੇ ਇਹਦੀ ਕਟਿੰਗ ਕਰ ਦਿਓ। ਤੇ ਲਓ ਜੀ, ਮਿਲਦੇ ਹਾਂ ਹੁਣ ਆਪਾਂ ਜਦੋਂ ਇਹਨੂੰ ਕੱਟੂਗੇ ਉਦੋਂ। ਬਰਫੀ ਜੰਮ ਚੁੱਕੀ ਹੈ ਜੀ, ਆ ਦੇਖੋ ਕਿੰਨੀ ਵਧੀਆ ਇਹ ਸੈੱਟ ਹੋ ਚੁੱਕੀ ਆ। ਤੇ ਇਹਨੂੰ ਜਿਹੜਾ ਟਾਈਮ ਹੈ, ਠੀਕ ਹੈ ਜੀ, ਜੰਮਣ ਨੂੰ ਤਕਰੀਬਨ 4-5 ਘੰਟੇ ਲੱਗੇ ਆ ਜੀ। 4-5 ਘੰਟੇ 'ਚ ਇਹ ਐਨ ਵਧੀਆ ਹੋ ਗਈ ਆ। ਤੇ ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ, ਠੀਕ ਹੈ ਜੀ। ਕਟਿੰਗ ਤੁਸੀਂ ਆਪਣੇ ਹਿਸਾਬ ਨਾਲ ਕਰ ਲਿਓ। ਤੇ ਲਓ ਜੀ, ਐਡੇ ਐਡੇ ਕੁ ਪੀਸ ਆਪਾਂ ਕੱਟ ਲਵਾਂਗੇ, ਮੈਂ ਤੁਹਾਨੂੰ ਦੱਸ ਦਿੰਦਾ। ਸੋ ਪਹਿਲਾਂ ਆਪਾਂ ਮਾਰੂੰਗੇ, ਠੀਕ ਹੈ ਜੀ, ਇਸ ਤਰੀਕੇ ਦੀਆਂ ਲਾਈਨਾਂ। ਤੇ ਹੁਣ ਆਪਾਂ ਇਹ ਪਾਸੇ ਨੂੰ ਕੱਟ ਲੂੰਗੇ। ਤੇ ਲਓ ਜੀ, ਬਰਫੀ ਬਣ ਕੇ ਰੈਡੀ ਹੈ ਜੀ। ਆਹ ਦੇਖੋ ਕਿੰਨੇ ਵਧੀਆ ਪੀਸ ਹੈ ਜਿਹੜੇ ਇਹਦੇ ਨਿਕਲ ਰਹੇ ਆ, ਠੀਕ ਹੈ ਜੀ। ਕਿੰਨੀ ਵਧੀਆ ਬਣ ਕੇ ਇਹ ਤਿਆਰ ਹੋਈ ਆ। ਸੋ ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਆ ਜੀ, ਠੀਕ ਹੈ ਜੀ, ਗਾਜਰਾਂ ਦੀ ਬਰਫੀ ਯਾਨੀ ਕਿ ਗਜਰੇਲਾ ਬਰਫੀ। ਸੋ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ ਜੀ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ ਨਵੀਂ ਰੈਸਪੀ ਨਾਲ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।